Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ ਸਰ, ਇਸ ਪ੍ਰੋਗਰਾਮ ਦੇ ਮੌਕੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ?
ਅੱਜ ਭਾਦਸੋਂ ਪ੍ਰਾਇਮਰੀ ਸਕੂਲ ਦੇ ਵਿੱਚ ਦੋ ਕਮਰਿਆਂ ਦਾ ਉਦਘਾਟਨ ਕੀਤਾ ਗਿਆ ਤੇ ਬਹੁਤ ਸੋਹਣੇ ਜਿਹੜੇ ਕਮਰੇ ਨੇ ਬਣਾਏ ਗਏ ਨੇ ਤੇ ਸਾਡੇ ਐਮਐਲਏ ਸਾਹਿਬ ਸਰਦਾਰ ਗੁਰਦੇਵ ਸਿੰਘ ਜੀ ਮਾਨ ਇਸ ਵਕਤ ਕਿਤੇ ਬਾਹਰ ਹੋਣ ਕਰਕੇ ਸਾਡੀ ਸਾਰੀ ਟੀਮ ਨੇ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ।
ਭੁੱਲਰ ਮੈਡਮ ਦੀ ਵੀ ਬਾਈਟ ਲੈ ਲਈ। ਅੱਛਾ, ਭੁੱਲਰ ਮੈਡਮ ਦੇ ਨਾਲ।
ਨਾਲ ਤੀਆਂ ਦਾ ਪ੍ਰੋਗਰਾਮ ਵੀ ਸੀਗਾ, ਉਹਦੇ ਵਿੱਚ ਵੀ ਸ਼ਿਰਕਤ ਕੀਤੀ ਹੈ ਸਾਰੇ ਟੀਮ ਨੇ ਤੇ ਬਹੁਤ ਅੱਛਾ ਲੱਗਿਆ। ਪ੍ਰਾਇਮਰੀ ਸਕੂਲਾਂ ਦੇ ਵਿੱਚ ਇਸ ਲੈਵਲ ਦੇ ਉੱਪਰ ਪ੍ਰੋਗਰਾਮ ਹੋ ਰਹੇ ਨੇ ਤੇ ਇਹ ਦੋ ਕਮਰੇ ਜਿਹੜੇ ਬਣੇ ਨੇ ਬਹੁਤ ਸ਼ਾਨਦਾਰ ਨੇ, ਬਹੁਤ ਖੁੱਲੇ ਹਵਾਦਾਰ ਪੱਖੇ ਵੀ ਲੱਗੇ ਹੋਏ ਨੇ ਚਾਰ ਚਾਰ ਤੇ ਬਹੁਤ ਅੱਛਾ ਪਲਸਤਰ ਵਗੈਰਾ ਹੋ ਕੇ ਟਾਇਲ ਵਗੈਰਾ ਲੱਗੀ ਹੋਈ ਆ, ਬਹੁਤ ਸੋਹਣਾ ਹੈਗਾ। ਤੇ ਇਹ ਤਾਂ ਹਾਲੇ ਸ਼ੁਰੂਆਤ ਹੈ ਜੀ। ਬਹੁਤ ਵੱਡੇ ਲੈਵਲ ਦੇ ਉੱਪਰ ਪੰਜਾਬ ਸਰਕਾਰ ਜਿਹੜੀ ਹੈ ਉਹ ਸਰਕਾਰੀ ਸਕੂਲਾਂ ਦੀ ਨੁਹਾਰ ਬਦਲਣ ਜਾ ਰਹੀ ਹੈ ਤੇ ਤੁਸੀਂ ਦੇਖੋਗੇ ਆਉਣ ਵਾਲੇ ਕੁਝ ਚੰਦ ਮਹੀਨਿਆਂ ਦੇ ਵਿੱਚ, ਇੱਕ ਅੱਧੇ ਸਾਲ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਪਰ ਕ੍ਰਾਂਤੀ ਆਉਣ ਵਾਲੀ ਹੈ। ਸਰਕਾਰੀ ਸਕੂਲਾਂ ਨੂੰ ਲੈ ਕੇ ਬਹੁਤ ਵੱਡੇ ਮਾਨ ਸਰਕਾਰ ਜਿਹੜੀ ਫੈਸਲੇ ਲੈ ਰਹੀ ਹੈ। ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਬਹੁਤ ਇਸ ਚੀਜ਼ ਨੂੰ ਲੈ ਕੇ ਗੰਭੀਰ ਨੇ, ਸਿੱਖਿਆ ਤੇ ਸਿਹਤ ਨੂੰ ਲੈ ਕੇ ਬਹੁਤ ਗੰਭੀਰ ਨੇ। ਸਾਡੇ ਹਸਪਤਾਲਾਂ ਦੀ ਨੁਹਾਰ ਬਦਲ ਰਹੀ ਹੈ, ਪ੍ਰਾਇਮਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ ਤੇ ਸਾਡੇ ਬੱਚੇ ਜਿਹੜੇ ਨੇ ਉਹ ਪੜ੍ਹ ਪੜ੍ਹ ਕੇ ਵੱਡੇ ਵੱਡੇ ਅਫਸਰ ਬਣਨ। ਐਸਾ ਜਿਹੜਾ ਸਿਸਟਮ ਸਰਕਾਰ ਲੈ ਕੇ ਆ ਰਹੀ ਹੈ ਜੀ, ਪਹਿਲੀ ਵਾਰੀ ਹੋਇਆ ਕਿ ਇੱਦਾਂ ਬਹੁਤ ਵੱਡੇ ਲੈਵਲ ਦੇ ਉੱਪਰ ਸਰਕਾਰੀ ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਹੈ। ਤੇ ਸਮੂਹ ਸਟਾਫ ਨੂੰ, ਸਾਡੇ ਸੋਨੀ ਸਾਹਿਬ ਜਿਹੜੇ ਇੱਥੋਂ ਦੇ ਮੁਖੀ ਨੇ, ਉਹਨਾਂ ਦੇ ਸਾਰੇ ਸਟਾਫ ਨੂੰ ਤੇ ਸਾਡੇ ਜਿੰਨੇ ਵੀ ਅਫਸਰ ਸਾਹਿਬਾਨ ਪਹੁੰਚੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਸਾਡੇ ਐਮਐਲਏ ਸਾਹਿਬ ਵੱਲੋਂ ਇਹ ਉਪਰਾਲਾ ਹੋਇਆ ਤੇ ਉਹਨਾਂ ਵੱਲੋਂ ਵੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਪ੍ਰੋਗਰਾਮ ਮੌਕੇ ਮੈਮ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇੱਥੇ ਸਰਕਾਰੀ ਐਲੀਮੈਂਟਰੀ ਸਕੂਲ ਭਾਦਸੋਂ ਦੇ ਦੋ ਨਵੇਂ ਕਮਰੇ ਜਿਹੜੇ ਬਣੇ ਨੇ, ਉਹਨਾਂ ਦਾ ਉਦਘਾਟਨ ਤੇ ਮਾਨ ਜੀ ਵੱਲੋਂ ਕਰਾਉਣਾ ਸੀ, ਪਰ ਉਹ ਬੱਚੇ ਵਿਆਹ ਕਰਕੇ ਸਾਨੂੰ ਕਪਿਲ ਮਾਨ ਜੀ ਨੇ ਇਹ ਸਮਾਂ ਬਖਸ਼ਿਆ ਤੇ ਅੱਜ ਅਸੀਂ ਉਦਘਾਟਨ ਕੀਤਾ, ਨਾਲ ਤੀਆਂ ਦਾ ਪ੍ਰੋਗਰਾਮ ਕੀਤਾ। ਤੇ ਤੀਆਂ ਦਾ ਇਹ ਫੰਕਸ਼ਨ ਅਸੀਂ ਪ੍ਰਾਇਮਰੀ ਸਕੂਲਾਂ 'ਚ ਜ਼ਿਆਦਾ ਕਰਵਾ ਰਹੇ ਹਾਂ ਤਾਂ ਕਿ ਬੱਚਿਆਂ ਨੂੰ ਜਿਹੜਾ ਪੁਰਾਣਾ ਸੱਭਿਆਚਾਰ ਹੈ, ਪੁਰਾਣੇ ਗੀਤ ਨੇ, ਪੁਰਾਣੇ ਰੀਤੀ ਰਿਵਾਜ਼ਾਂ ਨਾਲ ਜੋੜਿਆ ਜਾ ਸਕੇ। ਅਤੇ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਜੋ ਵਕਤ ਦੇ ਨਾਲ ਬੱਚੇ ਆਪਣੇ ਫੋਨਾਂ ਫੋਨ ਦੇ ਨਾਲ ਇੰਟਰਨੈਟ ਵੱਲ ਜ਼ਿਆਦਾ ਹੋ ਰਹੇ ਨੇ ਤੇ ਇਹ ਜ਼ਰੂਰੀ ਹੈ ਕਿ ਇਸ ਸੱਭਿਆਚਾਰ ਅਸੀਂ ਆਪਣੇ ਨੂੰ ਸਿਖਾਉਣਾ ਚਾਹੁੰਦੇ ਹਾਂ ਤਾਂ ਕਿ ਅੱਗੇ ਜਿਹੜੀ ਜਨਰੇਸ਼ਨ ਹੈ ਉਹ ਪਾਸ ਆਊਟ ਹੋਵੇ ਤਾਂ ਉਹ ਚੀਜ਼ ਬਹੁਤ ਲਾਹੇਵੰਦ ਹੋਏਗੀ ਸਾਡੇ ਨੌਜਵਾਨਾਂ ਲਈ। ਤੇ ਜਦੋਂ ਅਸੀਂ ਸੱਭਿਆਚਾਰ ਨਾਲ ਜੋੜਾਂਗੇ ਤਾਂ ਆਪੇ ਨਸ਼ੇ ਤੇ ਕੁਰੀਤੀਆਂ ਤੋਂ ਦੂਰ ਰਹਿਣਗੇ। ਤੇ ਸੈਕਿੰਡ, ਇਹ ਜਿਹੜਾ ਸਕੂਲ ਹੈ, ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਸਿਲੈਕਟ ਹੋਇਆ ਹੋਇਆ, ਇਹਦਾ ਨਕਸ਼ਾ ਪਾਸ ਹੋਣ ਲਈ ਗਿਆ ਹੈ। ਜਦੋਂ ਹੀ ਇੱਥੋਂ ਨਕਸ਼ਾ ਪਾਸ ਹੋ ਕੇ ਆ ਜਾਂਦਾ ਹੈ, ਤੇ ਇਸ ਸਕੂਲ ਦੀ ਨੁਹਾਰ ਜਿਹੜੀ ਹੈ ਉਹ ਬਦਲ ਜਾਣੀ ਹੈ। ਤੇ ਭਾਦਸੋਂ ਦੇ ਦੋਨੋਂ ਹੀ ਸਕੂਲ, ਸੈਕੰਡਰੀ ਵੀ ਤੇ ਪ੍ਰਾਇਮਰੀ ਵੀ, ਦੋਨੋਂ ਹੀ ਸਕੂਲ ਆਫ ਐਮੀਨੈਂਸ ਤੇ ਸਕੂਲ ਆਫ ਹੈਪੀਨੈਸ ਬਣਨ ਜਾ ਰਹੇ ਆ, ਜਿਹਦੇ ਨਾਲ ਕਿ ਇਸ ਇਲਾਕੇ ਦੇ ਵਿੱਚ ਪੜ੍ਹਾਈ ਦਾ ਬਹੁਤ ਵਧੀਆ ਪ੍ਰਬੰਧ ਹੋ ਜਾਏਗਾ, ਕਿਉਂਕਿ ਬਿਲਕੁਲ ਦੋਨੋਂ ਸਕੂਲ ਜਿਹੜੇ ਨੇ ਲੇਟੈਸਟ ਟੈਕਨੋਲੋਜੀ ਨਾਲ ਲੈਸ ਹੋਣਗੇ, ਹਰ ਤਰ੍ਹਾਂ ਦੀਆਂ ਲੈਬਸ ਤੇ ਜਿਹੜੀ ਹੈਗੀ ਹੈ ਕੰਪਿਊਟਰ ਦੇ ਨਾਲ ਸਿੱਖਿਆ ਉਹ ਇੱਥੇ।
ਸਮੂਹ ਸਟਾਫ ਵੱਲੋਂ, ਸਰਦਾਰ ਹਰਿੰਦਰ ਸਿੰਘ ਸੋਹੀ ਜੀ ਵੱਲੋਂ ਸਮੁੱਚੀ ਟੀਮ ਦਾ ਜੀ ਆਇਆਂ welcome ਕੀਤਾ ਜਾ ਰਿਹਾ ਹੈ। ਐਲੀਮੈਂਟਰੀ ਤਿਆਰ ਕੀਤਾ ਗਿਆ ਹੈ। ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਆ ਰਹੇ ਨੇ। ਅਸੀਂ ਸਮੂਹ ਸਟਾਫ ਵੱਲੋਂ ਉਹਨਾਂ ਦਾ ਇੱਥੇ ਆਇਆਂ ਤੇ ਜੀ ਆਇਆਂ ਆਖਦੇ ਹਾਂ, ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ, ਜਿਸ ਦੇ ਵਿੱਚ ਸ਼੍ਰੀ ਵਿੱਕੀ ਜੀ, ਸ਼੍ਰੀ ਲੱਕੀ, ਕਾਲਾ ਵੀਰਾ ਕਿਤਾਬਾਂ ਵਾਲੇ ਤੇ ਕਮਲ ਵੀਰ ਜੀ। ਬਹੁਤ ਇਹ ਇਹਨਾਂ ਦੇ ਉਪਰਾਲੇ ਹੀ ਨੇ। ਅਧਿਆਪਕਾਂ ਨੇ ਆਪਣੇ ਤੌਰ ਤੇ ਜੋ ਕਰਨੇ ਸੀ, ਸਾਡੀ ਡਿਊਟੀ ਸੀ, ਪਰ ਮਾਪਿਆਂ ਵੱਲੋਂ ਜੋ ਸਹਿਯੋਗ ਦਿੱਤਾ ਗਿਆ ਹੈ, ਉਹਨਾਂ ਦੇ ਸਦਕਾ ਹੀ ਇਹ ਪ੍ਰੋਗਰਾਮ ਤਿਆਰ ਕੀਤਾ ਜਾ ਸਕਿਆ। ਤਾਂ ਅਸੀਂ ਅਧਿਆਪਕਾਂ ਦਾ ਤਾਂ ਧੰਨਵਾਦ ਕਰਦੇ ਹੀ ਕਰਦੇ ਹਾਂ, ਨਾਲ ਹੀ ਅਸੀਂ ਮਾਪਿਆਂ ਦਾ ਵੀ ਕਰਦੇ ਹਾਂ। ਤੁਹਾਡੇ ਸਾਹਮਣੇ ਪੰਜਵੀਂ ਬੀ ਦੇ ਬੱਚੇ ਜੀ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਇਹ ਗਾਣਾ।
ਕਿਹੜੇ ਸ਼ਹਿਰ ਵਿੱਚੋਂ ਬਰਾਸ ਹੋਇਆ ਕੁੜਤਾ ਕੱਸ ਕੇ, ਘਰਾਂ ਵਿੱਚ ਬੈਠੇ ਕੰਨੀਂ ਮੁੰਦਰਾਂ ਤੇ ਡੋਲੇ ਦੇ ਤਵੀਤ ਕੱਸ ਕੇ। ਕੰਨ ਰਹੇ ਗੱਭਰੂ ਬਈ ਪਾਉਣ ਭੰਗੜੇ ਤੇ ਲੋਕੀ ਕਹਿਣੇ ਆਸ਼ਿਕੇ।
ਚੰਨ ਜਿਹੇ ਗੱਭਰੂ ਵੇ ਪਾਉਣ ਭੰਗੜੇ ਤੇ ਲੋਕੀ ਕਹਿਣ ਆਸ਼ਿਕੇ। ਸੋਹਣਿਆ ਸ਼ੌਕੀਨਾ ਲੰਬੇ ਲੰਜੇ ਆਵੇ ਨੈਣ ਤੇਰੇ ਦਿਲ ਖੋਹਣ ਵੇ। ਦੇਖ ਤੇਰੀ ਦੀਵਾਰਾਂ ਦੇ ਵਰਗੀ ਤੇ ਸਾਕ ਤੈਨੂੰ ਨਿੱਤ ਆਉਣ ਵੇ। ਦੇਖ ਤੇਰੀ ਦੀਵਾਰਾਂ ਦੇ ਵਰਗੀ ਤੇ ਸਾਕ ਤੈਨੂੰ ਨਿੱਤ ਆਉਣ ਵੇ। ਮਾਰਦਾ ਏ ਡੰਡ ਵੱਡੇ ਤੜਕੇ ਵੇ ਪਿੰਡੇ ਉੱਤੇ ਚੱਸ ਕੇ। ਚੰਨ ਜਿਹੇ ਗੱਭਰੂ ਵੇ ਪਾਉਣ ਭੰਗੜੇ ਤੇ ਲੋਕੀ ਕਹਿਣ ਆਸ਼ਿਕੇ। ਚੰਨ ਜਿਹੇ ਗੱਭਰੂ ਵੇ ਪਾਉਣ ਭੰਗੜੇ ਤੇ ਲੋਕੀ ਕਹਿਣ ਆਸ਼ਿਕੇ। ਚੰਨ ਜਿਹੇ ਗੱਭਰੂ ਵੇ ਪਾਉਣ ਭੰਗੜੇ ਤੇ ਲੋਕੀ ਕਹਿਣ ਆਸ਼ਿਕੇ। ਚੰਨ ਜਿਹੇ ਗੱਭਰੂ ਵੇ ਪਾਉਣ ਭੰਗੜੇ ਤੇ ਲੋਕੀ ਕਹਿਣ ਆਸ਼ਿਕੇ।
Thank you ਬੇਟਾ ਏਕਮਜੀਤ।
ਵੇ ਘੱਗਰੇ ਬੈਠੇ ਸੀ ਪੇਟੀਆਂ 'ਚ ਲੁਕ ਛੁਪ ਕੇ, ਆ ਦਿਨ ਆਇਆ ਮਸਾਂ ਸੁੱਖਾਂ ਸੁੱਖ ਸੁੱਖ ਕੇ। ਵੇ ਅੱਜ ਰੋਕੂ ਸਾਨੂੰ ਕਿਹੜਾ, ਗਿੱਧੇ ਵਿੱਚ ਗੇੜੇ ਤੇ ਗੇੜਾ, ਸੁਣ ਲੈ ਬੋਲੀ ਪਾਉਣ ਬਨੇਰੇ, ਵੇ ਅੱਜ ਨਾਲ ਨੱਚੂਗਾ ਬੇੜਾ। ਦੁਖਦਾ ਕੋਈ ਅੰਗ ਪੈਰ ਹੱਡ ਯਾਦ ਨਹੀਂ ਵੇ ਅੱਜ ਅੱਲ੍ਹੜਾਂ ਦੇ, ਅੱਲ੍ਹੜਾਂ ਦੇ ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ, ਜੱਟੀਆਂ ਦੇ ਰੱਬ ਯਾਦ ਨਹੀਂ ਵੇ ਅੱਜ ਅੱਲ੍ਹੜਾਂ ਦੇ, ਅੱਲ੍ਹੜਾਂ ਦੇ ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ, ਜੱਟੀਆਂ ਦੇ। ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਕਰ ਦੇ ਤਾਰੀਫ ਮੇਰੀ ਹੱਸਦੀ ਦੀ ਵੇ ਗੁੱਤ ਬਣੇਗੀ ਬਰੋੜਾ, ਨੱਚਦੀ ਦੀ ਵੇ ਗੁੱਤ ਬਣੇਗੀ ਬਰੋੜਾ, ਨੱਚਦੀ ਦੀ ਵੇ ਗੁੱਤ ਬਣੇਗੀ ਬਰੋੜਾ, ਨੱਚਦੀ ਦੀ। ਹੋ ਵੱਡੀਆਂ ਨੂੰ ਦੱਸ ਦੇ ਪਤਾਸਾ ਕਿਹੜਾ ਘੋਲਣਾ, ਮੰਜਾ ਮੂਧਾ ਮਾਰਨਾ ਕਿ ਛੱਜ ਛੁੱਜ ਤੋੜਨਾ। ਵੇ ਅੱਜ ਕਰਦੀ ਕਿੱਥੇ ਕਾਹਲੀ, ਪੈਂਦੀ ਬੋਲੀ ਤੇ ਬੋਲੀ, ਖੜਕਣ ਬੰਗਾ ਝਾਂਜਰ ਛਣਕੇ ਤੇ ਧਰਤੀ ਪਾਉਣੀ ਬੋਲੀ। ਜੇ ਪੈਣਾ ਹੋਵੇ ਪੈ ਜੇ ਸਾਨੂੰ ਰੱਬ ਯਾਦ ਨਹੀਂ ਵੇ ਅੱਜ ਅੱਲ੍ਹੜਾਂ ਦੇ, ਅੱਲ੍ਹੜਾਂ ਦੇ ਰੱਬ ਯਾਦ ਨਹੀਂ ਵੇ।
ਸ਼ਾਬਾਸ਼ ਗਿੱਧਾ, ਸ਼ਾਬਾਸ਼ ਗਿੱਧਾ।
ਚਾਦਰਾਂ ਤੇ ਫੁੱਲ ਮੁਟਿਆਰਾਂ ਪਾਉਂਦੀਆਂ, ਇਕੱਠੀਆਂ ਹੋ ਘੋੜੀਆਂ ਸੁਹਾਗ ਗਾਉਂਦੀਆਂ, ਚਾਦਰਾਂ ਤੇ ਫੁੱਲ ਮੁਟਿਆਰਾਂ ਪਾਉਂਦੀਆਂ। ਇਕੱਠੀਆਂ ਹੋ ਘੋੜੀਆਂ ਸੁਹਾਗ ਗਾਉਂਦੀਆਂ, ਜਿੱਥੇ ਅੱਡੀ ਮਾਰਦੀਆਂ ਵਿਹੜੇ ਹਿੱਲਦੇ। ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ।
ਸ਼ਾਬਾਸ਼ ਗਿੱਧਾ,
ਬੱਲੇ ਓ ਗਿੱਧਾ,
ਸ਼ਾਬਾਸ਼ ਗਿੱਧਾ।
ਬੋਲੀਆਂ ਦੇ ਤੀਰ ਸੀਨਾ ਜਾਣ ਕੱਢ ਕੇ, ਦੇਣ ਜਦੋਂ ਗੇੜਾ ਲੰਮੀ ਬਾਂਹ ਕੱਢ ਕੇ, ਜਦੋਂ ਗੇੜਾ ਲੰਮੀ ਬਾਂਹ ਕੱਢ ਕੇ। ਬੋਲੀਆਂ ਦੇ ਤੀਰ ਸੀਨੇ ਜਾਣ ਕੱਢ ਕੇ, ਦੇਣ ਜਦੋਂ ਗੇੜਾ ਲੰਮੀ ਬਾਂਹ ਕੱਢ ਕੇ। ਘੱਗਰੇ ਤੇ ਲਹਿੰਗਿਆਂ ਦੇ ਘੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ।
ਸ਼ਾਬਾਸ਼ ਗਿੱਧਾ,
ਬੱਲੇ ਓ ਗਿੱਧਾ,
ਸ਼ਾਬਾਸ਼ ਗਿੱਧਾ।
ਰੀਝ ਪੂਰੀ ਹੁੰਦੀ ਨੀ ਇਹਨਾਂ ਦੇ ਦਿਲ ਦੀ, ਜਿੰਨਾ ਚਿਰ ਸਾੜੀ ਨੀ ਜ਼ਮੀਨ।
ਘਰਾਂ ਵਿੱਚ ਕੈਂਠੇ, ਕੰਨੀਂ ਮੁੰਦਰਾਂ ਤੇ ਡੌਲੇ ਤੇ ਤਵੀਤ ਕੱਸ ਕੇ। ਚੰਨ ਜਿਹੇ ਗੱਭਰੂ ਬਈ ਪਾਉਣ ਭੰਗੜੇ ਤੇ ਲੋਕੀ ਕਹਿਣ ਅੱਛ ਗਏ। ਚੰਨ ਜਿਹੇ ਗੱਭਰੂ ਬਈ ਪਾਉਣ ਭੰਗੜੇ ਤੇ ਲੋਕੀ ਕਹਿਣ ਅੱਛ ਗਏ। ਸੋਹਣਿਆਂ ਸ਼ੌਕੀਨਾਂ ਲੰਬੇ ਲੰਦੇ ਆਵੇ ਨੈਣ ਤੇਰੇ ਦਿਲ ਖੋਹਣ ਵੇ। ਦੇਖ ਤੇਰੀ ਜਮਾਂ ਰਾਂਝੇ ਵਰਗੀ ਤੇ ਸਾਕ ਤੈਨੂੰ ਨਿੱਤ ਆਉਣ ਵੇ। ਦੇਖ ਤੇਰੀ ਜਮਾਂ ਰਾਂਝੇ ਵਰਗੀ ਤੇ ਸਾਕ ਤੈਨੂੰ ਨਿੱਤ ਆਉਣ ਵੇ। ਮਾਰਦਾ ਏ ਜੰਜ ਵੱਡੇ ਤੜਕੇ ਨੂੰ ਪਿੰਡੇ ਉੱਤੇ ਤੇਲ ਝੱਸ ਕੇ।